ਠੰਡ ਬਹੁਤ ਆ। ਹਾਂਜੀ, ਕੀ ਹਾਲ ਚਾਲ ਹੈ ਜੀ? ਮੈਂ Jash Singh। ਕਾਫੀ ਦਿਨਾਂ ਤੋਂ ਮੈਂ ਵਲੌਗ ਨਹੀਂ ਅਪਲੋਡ ਕਰ ਰਿਹਾ। ਇੱਕ ਨਾਵਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਥੋੜ੍ਹੀ ਬਹੁਤੀ ਐਨੀਮੇਸ਼ਨ ਗ੍ਰਾਫਿਕਸ ਦੇ ਥਰੂ। ਆਪਣੇ ਕੋਲ ਜ਼ਿਆਦਾ ਕਰੈਕਟਰ ਵੀ ਨਹੀਂ ਹੈਗੇ ਵੀ ਆਪਾਂ ਕੋਈ ਸ਼ੂਟ ਕਰਵਾ ਸਕੀਏ। ਦੇਖਦੇ ਹਾਂ, ਕੋਈ ਫਿਊਚਰ ਵਿੱਚ ਆਪਾਂ ਸ਼ੂਟ ਕਰਕੇ ਕੋਈ ਅਸਲੀ ਕਰੈਕਟਰਾਂ ਦੇ ਨਾਟਕ ਪਾਵਾਂਗੇ। ਫਿਲਹਾਲ ਤੁਸੀਂ ਨਾਵਲ ਵੱਲ ਗੌਰ ਫਰਮਾਇਓ। ਦੂਜਾ, ਮੇਰੇ ਕੋਲ ਸਮਾਂ ਨਹੀਂ ਹੁੰਦਾ ਇੰਨਾ। ਸਵੇਰ 6 ਤੋਂ ਰਾਤ ਦੇ 8 ਵਜੇ ਤੱਕ ਮੈਂ ਬਿਜ਼ੀ ਹੁੰਦਾ, ਤਾਂ ਕਰਕੇ ਵਲੌਗ ਨਹੀਂ ਡੇਲੀ ਆ ਸਕਦੇ। ਘਰੇ ਮਹਿਮਾਨ ਆਏ ਸੀ ਅੱਜ ਅਤੇ ਮੈਂ ਤਾਂ ਨਹੀਂ ਸੀ ਘਰ, ਅਤੇ ਘਰਦਿਆਂ ਨੇ ਸ਼ੂਟ ਕੀਤਾ ਹੈ ਥੋੜ੍ਹਾ ਬਹੁਤਾ ਵਲੌਗ।
ਅੱਜ ਸਾਡੇ ਘਰ ਮਹਿਮਾਨ ਆਏ ਨੇ, ਆਓ ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ। ਦੇਖੋ, ਮੌਸਮ ਵੀ ਕਿੰਨਾ ਠੰਡਾ ਹੈ, ਹਵਾ ਵੀ ਬਹੁਤ ਚੱਲ ਰਹੀ ਆ। ਸੋ ਸਾਰੇ ਠੰਡ ਤੋਂ ਬਚ ਕੇ ਰਹਿਣਾ। ਬਣ ਗਈ ਚਾਹ?
ਮਠਿਆਈਆਂ।
ਦਿਖਾ ਤੂੰ। ਹੁਣ ਚਾਹ ਬਣ ਗਈ। ਟੇਬਲ ਖਾ ਲਓ ਚੀਜ਼।
ਇਹ ਵੀਡੀਓ ਬਣਾ ਰਹੇ।
ਮੈਂ ਕਿਹਾ ਤੁਹਾਨੂੰ ਵੀ YouTube ਤੇ ਲੈ ਲਈਏ ਕਿਸੇ ਦਿਨ।
ਆਏ ਹਾਏ। ਉਹਨਾਂ ਨਿਆਣਿਆਂ ਨੇ ਵੀ ਆਉਣਾ। ਸਹੀ ਗੱਲ ਹੈ।
ਕਹਿੰਦਾ ਨੂੰ ਖੋਲ ਲਾ ਤੂੰ ਤੇਰੇ।
ਬੂਟ ਤਾਂ ਖੋਲ ਲੋ, ਉੱਪਰ ਨੂੰ ਕਰ ਦੋ ਪੈਰ ਸਾਰ।
ਉਹ ਤਾਈਆਂ ਨੇ ਮੈਂ ਨਿਆਣਿਆਂ ਨੇ ਵੀ ਆਣਾ ਇੱਧਰ ਨੂੰ।
ਕਿਹੜੇ?
ਬੱਚਾ ਪਾਰਟੀ ਸਾਡੀ ਆਊਗੀ ਆ, ਨੰਨੂ ਹੋਣੀ।
ਹਾਂ, ਅੱਛਾ।
ਮੈਂ ਕਹਿਣਾ ਨਹੀਂ ਹੈਗਾ।
ਮੈਂ ਕਿਹਾ ਤਾਂ ਮਾਂ ਤੁਸੀਂ ਵੀ ਆ ਜਿਓ,
ਆਓ ਫਿਰ।
ਹਜੇ ਕੁੜੀਆਂ ਆਈਆਂ ਜੀ।
ਕਹਿੰਦੇ ਨਹੀਂ, ਕਹਿੰਦੇ ਉਹਨਾਂ ਨੇ ਤਾਂ ਉੱਧਰ ਨੂੰ ਲੱਗ ਜਾਣਾ ਵੀ ਤਾਂ ਨਹੀਂ ਆਉਣਾ।
ਹਾਂਜੀ। ਲੋ।
ਇੱਕ ਫਿਰ ਮੁੰਡਾ ਟਿਊਸ਼ਨ ਨਹੀਂ ਜਾਂਦਾ, ਮੈਂ ਕਿਹਾ ਇਹਦਾ ਚੱਲ ਜਾਣਾ।
ਲਿਆਓ ਇੱਧਰ ਨੂੰ ਕਰ।
ਉਹ ਤਾਂ ਕੋਈ ਗੱਲ ਨਹੀਂ।
ਸਾਰ ਕੇ।
ਉਹਨਾਂ ਦਾ ਮੁੰਡਾ ਜਾਂਦਾ ਹੁੰਦਾ ਟਿਊਸ਼ਨ ਨੂੰ ਅੱਜ ਨਿੰਦਰ ਕਰਕੇ।
ਅੱਛਾ ਅੱਛਾ।
ਹੋਰ ਫਿਰ ਉਹ ਤਾਂ ਉਹਨੂੰ ਕਿਹਾ, ਮੈਂ ਕਿਹਾ ਤੂੰ ਭਾਈ ਜਾ।
ਟਿਊਸ਼ਨ ਤਾਂ ਸਾਡੇ ਵੀ ਆਹ ਬਹੂ ਪੜ੍ਹਾ ਦਿੰਦੀ ਆ।
ਆ ਸਾਹਿਬਜੋਤ ਨੂੰ ਅੱਜ ਨਲਾਇਆ ਸੀ। ਸਾਹਿਬ, ਸਾਹਿਬ, ਹੈਲੋ ਕਰੋ।
ਮੈਂ ਤਾਂ ਪੁੱਤ ਮਾੜਾ ਜਿਹਾ ਚਾਹ ਦੇ।
ਚਾਹ
ਇੱਧਰ ਵੀ ਬਹਿ ਜਾਓ ਤੁਸੀਂ, ਲੈ ਲਓ ਕੁਰਸੀ।
ਹਾਂ।
ਇੱਧਰ ਨੂੰ ਹੋ ਜਾ ਨੰਨੇ, ਤੇ ਮਾਸੀ ਨੂੰ ਬਹਿ ਜਾਂਦੇ। ਲੈ ਲਓ ਦੀ ਚਾਹ, ਇੱਧਰ ਨੂੰ ਹੋ ਘੁੰਮੋ। ਇੱਕ ਦਿਨ ਇਹਨਾਂ ਨੇ ਹੈਲਮਟ ਨਾਲੇ ਰੱਖਿਆ ਵਾ।
ਪਿੱਛੇ ਹੋ ਜਾ ਚਾਹੀ ਕੋਲ।
ਅੱਜ ਅਸੀਂ ਬਹੁਤ ਸਾਰੇ ਕੱਪੜੇ ਧੋਤੇ ਸੀ। ਠੰਡ ਦਾ ਤਾਂ ਰੋਜ਼ ਇੱਦਾਂ ਹੀ ਮੌਸਮ ਰਹਿਣਾ ਹੈ।
ਮੈਂ ਉਧਰ ਨੂੰ ਜਾਣਾ ਤਾਂ।
ਭੋਗ ਤਾਂ ਮਾਮੇ ਦੇ, ਇਹ ਭੋਗ ਤੇ ਗਏ, ਦੀਦੀ ਹੁਣੀ ਵਿਆਹ ਨੂੰ ਆਏ, ਮੈਂ ਘਰ ਆ ਰਹੀ, ਮੈਂ ਗਏ।
ਲੈ ਲੈ, ਉਧਰ ਇਹ ਹੋ ਗਿਆ। ਉਧਰ ਆ ਦੇਖ ਲੈ ਜਿਹੜਾ ਸਾਡੇ।
ਹਾਂ, ਉਧਰ ਤੁਹਾਡੇ ਦੇਖੋ ਕਿੰਨਾ ਹਨਾ, ਬਹੁਤ ਅੜਚਨ ਜੀ ਪਈ ਵੀ ਸੀਗੀ ਉਦੋਂ ਤਾਂ, ਬਹੁਤ ਫਸੇ ਪਏ ਸੀਗੇ। ਨਹੀਂ ਤਾਂ ਅੱਜ ਸਾਰਿਆਂ ਨੇ ਆਉਣਾ ਸੀਗਾ।
ਇਹ ਵਿਚਾਰੇ ਦਿਲ ਬੰਨ ਕੇ ਆ ਤਾਂ ਗਏ, ਸਾਰਾ ਕੁਝ ਦੇਖਣਾ ਪੈਣਾ।
ਸਾਰਾ ਕੁਝ ਅਗਲੇ ਕਹਿੰਦੇ ਸਾਰਾ ਕੁਝ ਦੇਖਣਾ ਪੈਣਾ, ਖੁਸ਼ੀ ਵੀ ਦੇਖਣੀ ਹੈ, ਗਮੀ ਵੀ ਦੇਖਣੀ ਹੈ।
4 ਦਿਨ ਪਹਿਲਾਂ ਮੌਕੇ ਪਰ ਨਹੀਂ ਹੋਇਆ। ਟਾਈਮ ਦੇ ਤਾਂ ਮਾੜਾ ਮੋਟਾ।